ਮੇਰਾ ਨਾਮ ਅਨੁਰਾਧਾ ਹੈ, ਮੈਂ ਕੋਟ ਬਾਬਾ ਦੀਪ ਸਿੰਘ ਸਕੂਲ ਤੋਂ।
हाँ जी, आज आप आए यहाँ पर रखड़ी पे, तो क्या कहना चाहते हैं, कैसे लगा?
ਹਾਂਜੀ, ਅੱਜ ਅਸੀਂ ਇੱਥੇ ਵਾਘਾ ਬਾਰਡਰ ਤੇ ਆਏ ਹਾਂ। ਆਪਣੇ ਸਕੂਲ ਦੀਆਂ ਵਿਦਿਆਰਥਣਾਂ ਸੋਹਣੀਆਂ ਸੋਹਣੀਆਂ ਮੁਟਿਆਰਾਂ ਲੈ ਕੇ ਆਏ ਨੇ ਔਰ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਆਪਣੇ ਦੇਸ਼ ਦੇ ਵੀਰ ਜਵਾਨਾਂ ਨੂੰ ਅਸੀਂ ਅੱਜ ਰੱਖੜੀ ਬੰਨ੍ਹਣ ਆਏ ਹਾਂ ਔਰ ਸਾਨੂੰ ਮਾਣ ਹੈ ਕਿ ਸਾਡੇ ਵੀਰ ਧੁੱਪ ਹੋਵੇ, ਛਾਂ ਹੋਵੇ, ਸਾਡੀ ਸੇਵਾ ਦੇ ਲਈ, ਸਾਡੀ ਸੁਰੱਖਿਆ ਦੇ ਲਈ ਹਰਦਮ ਖੜੇ ਰਹਿੰਦੇ ਨੇ ਔਰ ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਹਿੰਦ।
हमारा नाम सुप्रिया है और ये हमारे सारे साथी हैं। आज हम बॉर्डर पे आए हैं अपने फौजी भाइयों को रखड़ी बांधने और हमें बहुत अच्छा लगा यहाँ आके। हमें बहुत अच्छा लगा दिल से कि हमने उन्हें रखड़ी बांधी है। बहुत अच्छा लगा हमें, फोटो खिंचाने में भी अच्छा लगा, रखड़ी बांध के भी बहुत खुशी हुई उनको। हाँ, +2 क्लास में है।
ਅੱਜ ਮੇਰੀ ਜ਼ਿੰਦਗੀ ਦਾ ਇੱਕ ਹੋਰ ਬੜਾ ਸ਼ਾਨਦਾਰ ਦਿਨ है। मैं हिंदुस्तान की उन भाग्यशाली बेटियों में से हूँ जो 1968 से इसी वाघा सीमा पर, जब कच्ची ग्राउंड थी, कोई कमरे नहीं थे, न गर्मी सर्दी से बचने का कोई स्थान, हम तब से इस सीमा पर राखी बांध रहे हैं। और अब अंतर देखिए, जो पहले लड़कियां फोर्स से दूर होती थी, अब लड़कियों का भी बराबर का योगदान है। रात को भी पहरा देती हैं और मोटरसाइकिल लेके दिल्ली से कन्याकुमारी तक यात्रा भी करती हैं बीएसएफ के लिए। अभी 15 अगस्त को करेंगी। हमें सारे देश को एक ही बात कहनी है, शुरू से कह रही हूँ कि भाई, घर में राखी बांधना अच्छा है, पर 10-20 रुपए का गिफ्ट दे दिया, 100 रुपया ले लिया, भाई बहन का रिश्ता जो है वो कोई नोटों का रिश्ता नहीं है, ये सिरों के सौदे हैं। हम राखी बांध के जवान के हाथ में उनको वो ताकत देते हैं कि वो पाकिस्तान जैसे पड़ोसी, चाहे वो अमेरिका जैसे देश हो या दुनिया में कोई भी जो हमारा दुश्मन हो, उसको हम नाको चने चबवा सके। और हमारे जवान सक्षम हैं। मैं एक बात आपको जरूर बताऊंगी, एक बार हम सीआरपीएफ को राखी बांध
ਜੀ ਸਰ, ਕੀ ਕਹੋਗੇ, ਅੱਜ 58 ਸਾਲ ਹੋ ਗਏ ਨੇ ਭੈਣ ਜੀ ਨੂੰ ਇੱਥੇ ਆਉਂਦਿਆਂ ਲਗਾਤਾਰ?
ਪਹਿਲੋਂ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਹਰ ਸਾਲ ਬਾਈਟ ਵੀ ਦੇਈਦੀ ਹੈ, ਲੋਕਾਂ ਨੂੰ ਵਧਾਈ ਵੀ ਦੇਈਦੀ ਹੈ। ਭੈਣ ਜੀ ਨੂੰ ਤਾਂ 58 ਸਾਲ ਹੋ ਗਏ, ਸਾਨੂੰ ਵੀ 20, 25, 30 ਸਾਲ ਹੋ ਗਏ। ਪਰ ਅੱਜ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਜਿਹੜੇ ਜਵਾਨ ਨਾ 3 ਸਾਲ ਬਾਅਦ ਇਹਨਾਂ ਦੀ ਟਰਾਂਸਫਰ ਹੁੰਦੀ ਹੈ, ਮਤਲਬ 2-3 ਸਾਲ ਇਹਨਾਂ ਨਾਲ ਮੇਲ, ਇਹ ਹਰ ਵਾਰੀ ਇੱਕ ਗੱਲ ਕਹਿੰਦੇ, ਭਾਵੁਕ ਹੋ ਜਾਂਦੇ ਆ। ਅੱਜ ਕਹਿੰਦੇ ਅਸੀਂ ਵਰਦੀ 'ਚ ਅਸੀਂ ਸੰਦੇਸ਼ ਨਹੀਂ ਦੇ ਸਕਦੇ ਸਾਨੂੰ। ਮੈਂ ਕਿਹਾ ਯਾਰ ਅਸੀਂ ਨਹੀਂ, ਕਹਿੰਦੇ ਨਹੀਂ, ਤੁਸੀਂ ਆਪਣੇ ਸੰਸਥਾ ਵੱਲੋਂ ਸੰਦੇਸ਼ ਦਿਓ। ਉਹ ਅੱਜ ਇੰਨੇ ਭਾਵੁਕ ਸੀ। ਤੁਹਾਨੂੰ ਸ਼ਾਇਦ ਪਤਾ, 1965 ਦੇ ਵਿੱਚ ਬੀਐਸਐਫ ਬਣੀ ਸੀ ਤੇ 1968 ਤੋਂ ਭੈਣ ਜੀ ਲਗਾਤਾਰ ਰੱਖੜੀ ਬੰਨ੍ਹ ਰਹੇ। ਉਦੋਂ ਮੀਡੀਆ, ਸੋਸ਼ਲ ਮੀਡੀਆ ਕੁਛ ਨਹੀਂ ਸੀ। ਜਿਸ ਤਰ੍ਹਾਂ ਕਿ ਕਈ ਲੋਕ ਕਿਸੇ ਹੋਰ ਸ਼ੌਂਕ ਨਾਲ, ਪੂਰੀ ਬੀਐਸਐਫ ਦੇ ਜਿੰਨੇ ਵੀ ਅੱਜ ਦਾ ਕੰਮ ਹੈ, ਕੱਲੀ ਇੱਕ ਭੈਣ ਜੀ ਦੀ ਰੱਖੜੀ ਹੈ ਜਿਹੜੀ ਰੈਗੂਲਰ 58ਵਾਂ ਸਾਲ ਆ। 1917 ਚ ਅਸੀਂ ਇੱਥੇ 50ਵਾਂ ਸਾਲ ਵੀ ਮਨਾਇਆ ਸੀ।
ਸਾਰੇ ਜਵਾਨਾਂ ਦੀ ਵੀ ਭਾਵਨਾ, ਸਾਰੇ ਸ਼ਹਿਰ ਵਾਸੀਆਂ ਦੀ ਵੀ ਭੈਣ ਜੀ ਨੂੰ ਪ੍ਰੇਮ ਕਰ, ਖਾਸ ਕਰਕੇ ਕੇਂਦਰੀ ਗ੍ਰਹਿ ਮੰਤਰਾਲੇ ਨੂੰ, ਕਿਉਂਕਿ ਇਹ ਫੋਰਸਸ ਆ ਕੇਂਦਰੀ ਗ੍ਰਹਿ ਮੰਤਰਾਲੇ ਦੇ ਅੰਦਰ ਆਂਦੀ, BSF, CRP ਵਗੈਰਾ, ਕਿ ਪਿਛਲੇ 58 ਸਾਲ ਤੋਂ ਕੋਈ ਇਹੋ ਜਿਹਾ ਦੇਸ਼ ਚ NGO ਜਾਂ ਕੋਈ ਬੰਦਾ ਨਹੀਂ ਹੋਣਾ ਜੋ ਭੈਣ ਜੀ ਨੇ ਲਗਾਤਾਰ ਮੀਂਹ ਨਹੀਂ ਵੇਖਿਆ, ਹਨੇਰੀ ਨਹੀਂ ਵੇਖੀ। ਸਾਡੀ ਰੱਬ ਅੱਗੇ ਦੁਆ ਕਿ ਇਸ ਤਰ੍ਹਾਂ ਹੀ ਹੈ, ਲਗਾਤਾਰ 58 ਹੋਰ ਸਾਲ ਇਸ ਤਰ੍ਹਾਂ ਹੀ ਕਰਦੇ ਰਹਿਣ। ਸਾਡੀ ਸਰਕਾਰ ਨੂੰ ਵੀ ਅਪੀਲ ਆ, ਸਾਰੇ ਸਾਥੀਆਂ ਨੂੰ ਵੀ ਅਪੀਲ ਆ ਕਿ ਅਸੀਂ ਬੜਾ ਕੋਈ ਵੇਖਿਆ, ਔਰ ਭੈਣ ਜੀ ਦੇ ਨਾਲ ਦਾ ਅਣਥੱਕ ਮਿਹਨਤ ਕਰਨ ਵਾਲਾ ਜਿੰਨੀ NGO ਚੱਲ ਰਹੀਆਂ, ਗਰੀਬ ਬੱਚਿਆਂ ਦੇ ਸਿਲਾਈ ਸਕੂਲ, ਪੜ੍ਹਾਈ ਦਾ, ਫੀਸਾਂ ਦਾ, ਮਗੀ ਇਹਨਾਂ ਦੇ ਕੰਮ ਦਾ ਕੋਈ ਜਵਾਬ ਨਹੀਂ। ਸਿਰਫ ਅੱਜ ਮੇਰੇ ਕਹਿਣ ਦਾ ਇੰਨਾ ਮਤਲਬ ਸੀ ਕਿ ਜਵਾਨ ਕਹਿੰਦੇ ਅਸੀਂ ਵਰਦੀ 'ਚ ਹਾਂ, ਅਸੀਂ ਇਹ ਮੈਸੇਜ ਨਹੀਂ ਲਾ ਸਕਦੇ ਸਰਕਾਰ ਨੂੰ, ਸਾਡੇ ਵੱਲੋਂ ਕਹਿ ਦਿਓ। ਸਾਰੇ ਜਵਾਨਾਂ ਦੀ ਇਹ ਭਾਵਨਾ ਕਿ ਜਦੋਂ ਸਾਲ ਮਗਰੋਂ ਇੱਥੇ ਭੈਣ ਜੀ ਆਉਂਦੇ, ਉਹ ਕਹਿੰਦੇ ਸਾਨੂੰ ਆਉਂ ਲੱਗਦਾ ਸਾਡੇ ਘਰ 'ਚ ਕੋਈ ਸਾਡੀ ਮਾਂ ਭੈਣ ਆ ਗਈ ਹੈ। ਇਸ ਕਾਰਨ ਗ੍ਰਹਿ ਮੰਤਰਾਲੇ ਨੂੰ ਅਪੀਲ ਹੈ ਕਿ ਹਰ ਬੰਦੇ ਨੂੰ ਤੁਸੀਂ ਨਾ, ਭੈਣ ਜੀ ਨੇ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਪਰ ਘੱਟ ਤੋਂ ਘੱਟ ਹਰ ਬੰਦਾ ਨਾ ਇੱਕ ਐਪਰੀਸੀਏਸ਼ਨ ਚਾਹੁੰਦਾ, ਜਿਸ ਤਰ੍ਹਾਂ BSF ਦੇ ਲੋਕ ਚਾਹੁੰਦੇ ਆ। ਇੰਨੀ ਮੇਰੀ ਗ੍ਰਹਿ ਮੰਤਰਾਲੇ ਨੂੰ ਅਪੀਲ ਹੈ ਕਿ ਇਹਨਾਂ BSF ਦਾ ਕੋਈ ਬੰਦਾ ਜਾਂ ਕੋਈ ਅਦਾਰਾ ਨਹੀਂ ਜਿਹੜਾ ਕੰਟੀਨਿਊ 68 ਤੋਂ ਹੁਣ ਤੱਕ ਲਗਾਤਾਰ ਕੋਈ ਵਿੱਚ ਈਵਨ ਕਿ ਕਰੋਨਾ ਆ ਗਿਆ, ਮੀਂਹ, ਹਨੇਰੀ, ਜੰਗਾਂ 'ਚ ਵੀ ਕਦੀ ਨਾਗਾ ਨਹੀਂ ਪਾਇਆ। ਇਹਦੇ ਨਾਲ ਹੀ ਇੱਕ ਵਾਰੀ ਅੱਜ ਤੋਂ ਫਿਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।